ਬਵਾਸੀਰ ਜਾਂ pile ਰੋਗ ਦੇ ਕੀ ਲੱਛਣ ਹੁੰਦੇ ਨੇ, ਕਿਵੇਂ ਮਨੁੱਖ ਨੂੰ ਪਤਾ ਲੱਗੂਗਾ ਕਿ ਇਹ ਰੋਗ ਉਹਨੂੰ ਲੱਗ ਸਕਦਾ ਜਾਂ ਲੱਗ ਰਿਹਾ ਆ? ਇਹਦੇ ਬੜੇ ਹੀ ਸਿੰਪਲ ਜਿਹੇ ਲੱਛਣ ਲੱਛਣ ਨੇ ਤੇ ਯਾਨੀ ਕਿ ਸਾਈਨ ਨੇ, ਸਿੰਬਲਸ ਨੇ। ਜਿਹੜੇ ਲੋਕ ਇੱਧਰ ਧਿਆਨ ਦੇ ਲੈਣਗੇ, ਉਹ ਬਚ ਜਾਣਗੇ। ਜਿਹੜੇ ਨਹੀਂ ਧਿਆਨ ਦੇਣਗੇ, ਫਿਰ ਉਹਨਾਂ ਨੂੰ ਬਵਾਸੀਰ ਦਾ ਰੋਗ ਲੱਗ ਸਕਦਾ, ਕਿਉਂਕਿ ਤੁਸੀਂ ਸਭ ਜਾਣਦੇ ਹੋ ਕਿ ਬਵਾਸੀਰ ਦਾ ਰੋਗ ਬਹੁਤ ਹੀ ਮਾੜਾ ਰੋਗ ਆ, ਬਹੁਤ ਦੁੱਖ ਦਿੰਦਾ ਆ। ਜਿਹੜੇ ਲੋਕਾਂ ਨੂੰ ਲੱਗਾ ਆ, ਉਹ ਜਾਣਦੇ ਨੇ ਤੇ ਬਹੁਤ ਸਾਰੇ ਹਜ਼ਾਰਾਂ ਲੋਕ, ਲੱਖਾਂ ਲੋਕ ਇਸ ਰੋਗ ਚੋਂ ਬਾਹਰ ਵੀ ਨਿਕਲ ਚੁੱਕੇ ਨੇ ਬੜੇ ਆਰਾਮ ਦੇ ਨਾਲ, ਕੋਈ ਦਵਾਈਆਂ ਤੋਂ ਬਿਨਾਂ, ਥੋੜਾ ਪਰਹੇਜ਼ ਕਰਨ ਦੇ ਨਾਲ ਉਹਨਾਂ ਨੂੰ ਬਹੁਤ ਆਰਾਮ ਮਿਲਿਆ। ਉਹਦੇ ਸਬੰਧ 'ਚ ਮੈਂ ਕੁਝ ਵੀਡੀਓਜ਼ ਇਸ ਚੈਨਲ ਤੇ ਪਾਈਆਂ ਸੀ ਤੇ ਬਵਾਸੀਰ ਰੋਗ ਕਿੰਜ ਲੱਗਦਾ ਆ, ਇਹ ਤੋਂ ਬਚਿਆ ਕਿੱਦਾਂ ਜਾ ਸਕਦਾ, ਜੇ ਰੋਗ ਲੱਗ ਚੁੱਕਾ ਹੈ ਤਾਂ ਉਹ ਤੋਂ ਮੁਕਤੀ ਕਿੰਜ ਪ੍ਰਾਪਤ ਕਰਨੀ, ਉਹ ਵੀਡੀਓ ਤੁਹਾਡੀ ਇਸ ਚੈਨਲ ਦੇ ਉੱਪਰ ਲੋਡ ਨੇ। ਤੁਸੀਂ ਬਵਾਸੀਰ ਦਾ ਸ਼ਬਦ ਭਰ ਕੇ ਉਹ ਵੇਖ ਸਕਦੇ ਹੋ। ਹੁਣ ਬਵਾਸੀਰ ਰੋਗ ਦੇ ਲੱਛਣ ਕੀ ਨੇ, ਕਿੱਦਾਂ ਪਤਾ ਲੱਗੂਗਾ ਕਿ ਬਵਾਸੀਰ ਕਿਸੇ ਮਨੁੱਖ ਨੂੰ ਹੋ ਰਹੀ ਆ, ਚਾਹੇ ਉਹ ਬੱਚਾ ਹੋਵੇ, ਚਾਹੇ ਜਵਾਨ ਹੋਵੇ, ਚਾਹੇ ਬਜ਼ੁਰਗ ਹੋਵੇ? ਮੈਂ ਸਮਝਦਾ ਕਿ ਇਸ ਲੱਛਣਾਂ ਵੱਲ ਹਰ ਇੱਕ ਭੈਣ ਭਰਾ ਨੂੰ ਧਿਆਨ ਦੇਣਾ ਚਾਹੀਦਾ ਜੇ ਕੋਈ ਉਹਨਾਂ ਨੂੰ ਮਹਿਸੂਸ ਹੋ ਰਿਹਾ। ਉਹਦਾ ਸਭ ਤੋਂ ਵੱਡਾ ਲੱਛਣ ਇਹ ਆ ਕਿ ਜਿਹੜਾ ਮਨੁੱਖ ਆ, ਜੇ ਉਹ ਬਾਰ-ਬਾਰ ਲੈਟਰਿਨ ਜਾਂਦਾ ਆ, ਮੰਨ ਲਓ ਹਨਾ, ਬਾਥਰੂਮ ਲੈਟਰਿਨ ਜਾ ਰਿਹਾ ਆ, ਤਾਂ ਸਮਝ ਲੈਣਾ ਚਾਹੀਦਾ ਕਿ ਉਹ ਬੰਦੇ ਨੂੰ ਇਹ ਪ੍ਰੋਬਲਮ ਸ਼ੁਰੂਆਤ ਹੋ ਚੁੱਕੀ ਆ। ਜਿਵੇਂ ਨੰਬਰ ਦੋ, ਜਿਵੇਂ ਉਹ ਕੁਝ ਖਾਣਾ ਖਾਂਦਾ ਆ, ਚਾਹੇ ਕੁਝ ਵੀ ਖਾ ਲਵੇ, ਚਾਹੇ ਥੋੜਾ ਚਾਹੇ ਬਹੁਤਾ, ਜਾਂ ਮਤਲਬ ਕੁਛ ਇਵੇਂ ਦਾ, ਤੇ ਉਹ ਫਿਰ ਉਹਨੂੰ ਦੁਬਾਰਾ ਲੈਟਰਿਨ ਜਾਣਾ ਪੈਂਦਾ ਆ, ਤੇ ਸਮਝ ਲੈ ਕਿ ਬਵਾਸੀਰ ਦਾ ਰੋਗ ਉਹਨੂੰ ਤੇਜ਼ੀ ਨਾਲ ਵੱਧ ਰਿਹਾ ਹੈ। ਜੇ ਕੋਈ ਮਨੁੱਖ ਦਿਨ ਦੇ ਵਿੱਚ ਪੰਜ ਸੱਤ ਵਾਰ ਜਾਂਦਾ, ਅੱਠ ਵਾਰ ਜਾਂਦਾ ਆ, ਤੇ ਬਵਾਸੀਰ ਦਾ ਰੋਗ ਉਹਨੂੰ ਤੇਜ਼ੀ ਨਾਲ ਵੱਧ ਰਿਹਾ ਹੈ, ਯਾਨੀ ਕਿ ਉਹ ਉਹਦੀ ਪਕੜ ਦੇ ਵਿੱਚ ਆਉਂਦਾ ਜਾ ਰਿਹਾ ਹੈ। ਹੁਣ ਜੀ ਇਹ ਲੱਛਣ ਤਾਂ ਮਨੁੱਖ ਆਮ ਤੌਰ ਤੇ ਮਹਿਸੂਸ ਕਰ ਸਕਦਾ, ਸਾਰੀ ਫੈਮਿਲੀ ਦੇ ਵਿੱਚ ਹੁੰਦਾ ਹੈ ਕਿ ਕੋਈ ਆਪਣਾ ਪਰਿਵਾਰਕ ਮੈਂਬਰ ਬਾਰ-ਬਾਰ ਜਾ ਰਿਹਾ ਹੈ ਤੇ ਕੋਈ ਨਾ ਕੋਈ ਕਾਰਨ ਉਹਨੂੰ ਹੋਏਗਾ ਆ, ਉਹਦਾ ਹੱਲ ਕੀਤਾ ਜਾਣਾ ਚਾਹੀਦਾ। ਤੇ ਜੇ ਉਹਦਾ ਸਮਾਂ ਰਹਿੰਦੇ ਹੱਲ ਤੁਸੀਂ ਕਰ ਲਵੋਗੇ ਤਾਂ ਉਹ ਇਨਸਾਨ ਬਚ ਜਾਵੇਗਾ। ਹੋ ਸਕਦਾ ਕਿ ਉਹਨੂੰ ਇਸ ਵੇਲੇ ਇਹ ਗੱਲ ਚੰਗੀ ਨਾ ਲੱਗੇ, ਹੋ ਸਕਦਾ ਉਹਨੂੰ ਇਹ ਗੱਲ ਬੁਰੀ ਲੱਗੇ, ਲੇਕਿਨ ਜਦੋਂ ਉਹ ਪੀੜਤ ਹੋ ਗਿਆ, ਫਿਰ ਉਹਨੂੰ ਪਤਾ ਲੱਗਣਾ ਕਿ ਮੈਨੂੰ ਕਿਸ ਸਮੇਂ ਸਿਰ ਕਿਸੇ ਤੁਹਾਡੇ ਵਰਗੇ ਭੈਣ ਭਰਾ ਨੇ ਸਮਝਾਇਆ ਸੀ ਤੇ ਉਹ ਬੰਦਾ ਨਹੀਂ ਸਮਝਿਆ ਤੇ ਹੁਣ ਉਹ ਦੁੱਖ ਹੰਢਾ ਰਿਹਾ ਆ। ਕਿਉਂਕਿ ਇਹ ਰੋਗ ਜਿਹੜਾ ਵਾ, ਇਹ ਸਿਰਫ ਤਾਂ ਸਿਰਫ ਇੱਕ ਸਾਡੀਆਂ ਆਪਣੀਆਂ ਗਲਤੀਆਂ ਕਾਰਨ ਲੱਗਦਾ ਆ। ਇਹ ਕੋਈ ਬਹੁਤਾ ਵੱਡਾ ਰੋਗ ਨਹੀਂ ਹੈਗਾ। ਜੇ ਅਸੀਂ ਧਿਆਨ ਨਾ ਦਈਏ ਤੇ ਬਹੁਤ ਵੱਡਾ ਰੋਗ ਵੀ ਬਣ ਜਾਂਦਾ। ਇੱਥੋਂ ਇਹਦੇ ਨਾਲ ਕੈਂਸਰ ਤੱਕ ਦਾ ਰੋਗ ਵੀ ਬਣ ਜਾਂਦਾ ਜੇ ਅਸੀਂ ਧਿਆਨ ਨਹੀਂ ਦਿੰਦੇ। ਤੇ ਜੇ ਅਸੀਂ ਧਿਆਨ ਦੇ ਲਈਏ, ਮੰਨ ਲਓ ਨੱਬੇ ਡਿਗਰੀ, ਨੱਬੇ ਤੱਕ ਵੀ ਨੁਕਸਾਨ ਹੋ ਚੁੱਕਾ ਹੈ ਸਰੀਰ ਦਾ, ਨੜਿੰਨਵੇਂ ਤੱਕ ਵੀ ਹੋ ਚੁੱਕਾ ਹੋਵੇ, ਤੇ ਤੁਸੀਂ ਇੱਕ ਸਾਲ ਦੇ ਵਿੱਚ ਇਹਨੂੰ ਬਿਨਾਂ ਦਵਾਈ ਤੋਂ ਰਿਕਵਰੀ ਕਰ ਸਕਦੇ ਹੋ, ਬਿਲਕੁਲ ਨਾਰਮਲ ਇਨਸਾਨ, ਤੇ ਬਹੁਤ ਵਧੀਆ ਜ਼ਿੰਦਗੀ ਦੁਬਾਰਾ ਜੀ ਸਕਦੇ ਹੋ। ਇਹ ਕੋਈ ਬਹੁਤਾ ਵੱਡਾ ਮਸਲਾ ਨਹੀਂ ਜੇ ਹੈਗਾ, ਜੇ ਤੁਸੀਂ ਉਹ ਕੁਝ ਨਵੇਂ ਟਿਪਸ ਜਿਹੜੇ ਨੇ ਇਹਦੇ ਨਾਲ ਜੁੜੇ ਹੋਏ ਨੇ, ਉਹਨੂੰ ਫਾਲੋ ਕਰ ਲਵੇ ਜਿਹੜਾ ਵੀ ਇਨਸਾਨ ਜਿਹਨੂੰ ਵੀ ਇਹ ਰੋਗ ਲੱਗਾ ਹੈ। ਮੈਂ ਦੁਬਾਰਾ ਦੱਸ ਦਵਾਂ, ਇਹ ਰੋਗ ਤੋਂ ਮੁਕਤੀ ਪਾਉਣ ਦੇ ਲਈ ਬੜੀਆਂ ਹੀ ਬਰੀਕੀ ਦੇ ਨਾਲ, ਬੜੀਆਂ ਨਾਰਮਲ ਤਰੀਕੇ ਦੇ ਨਾਲ ਤਿੰਨ ਚਾਰ ਵੀਡੀਓਜ਼ ਤੁਹਾਡੇ ਇਸ ਚੈਨਲ ਦੇ ਉੱਪਰ ਲੋਡ ਆ, ਉਹਦੇ ਤੁਸੀਂ ਵੇਖ ਸਕਦੇ ਹੋ ਜਾਂ ਕਿਸੇ ਨੂੰ ਭੇਜ ਸਕਦੇ ਹੋ ਕਿ ਭਈ ਤੂੰ ਇੰਜ ਕਰ ਲਾ। ਪਰ ਇਹਨੂੰ ਸਦਾ ਅਪਣਾਉਣਾ ਪਵੇਗਾ ਟਿਪਸ ਨੂੰ। ਉਹਦੇ ਵਿੱਚ ਜਿਹੜੇ ਟਿਪਸ ਦਿੱਤੇ ਨੇ, ਉਹ ਬੜੇ ਹੀ ਕਾਰਗਰ ਨੇ। ਬਹੁਤ ਸਾਰੇ ਭੈਣ ਭਰਾਵਾਂ ਦੇ ਮੈਨੂੰ ਫੋਨ ਕਾਲਸ ਆਈਆਂ, ਵਾਇਸ ਮੈਸੇਜ ਆਏ, ਧੰਨਵਾਦ ਵੀ ਕੀਤਾ, ਕਹਿਣਾ ਉਹਨਾਂ ਨੇ ਇੱਥੋਂ ਤੱਕ ਕਿ ਅਸੀਂ ਤੁਹਾਨੂੰ ਸਨਮਾਨਿਤ ਵੀ ਕਰਨਾ ਚਾਹੁੰਦੇ ਹਾਂ। ਤੇ ਮੈਂ ਹੱਥ ਜੋੜ ਦਿੰਦਾ ਕਿ ਨਹੀਂ, ਇਹ ਮੇਰਾ ਫਰਜ਼ ਆ, ਇਹ ਮੇਰੀ ਜ਼ਿੰਮੇਵਾਰੀ ਸੀ ਕਿ ਮੈਂ ਆਪਣੇ ਭੈਣ ਭਰਾਵਾਂ ਦੀ ਜ਼ਿੰਦਗੀ ਨੂੰ ਬਿਹਤਰ ਬਣਾਉਣ ਦੇ ਲਈ ਇਹ ਚੈਨਲ ਬਣਾਇਆ। ਇਹ ਵੀਡੀਓ ਮੈਂ ਇਸ ਕਰਕੇ ਸਾਂਝੀਆਂ ਕਰਦਾ ਹਰ ਵਿਸ਼ੇ ਦੇ ਉੱਪਰ ਕਿ ਮੇਰੇ ਭੈਣ ਭਰਾ ਤੁਸੀਂ ਸਾਰੇ ਮੇਰੇ ਆਪਣੇ ਹੋ ਤੇ ਇਹਨਾਂ ਦੀ ਜ਼ਿੰਦਗੀ ਬਿਹਤਰ ਹੋਵੇ, ਇਹਨਾਂ ਨੂੰ ਕੋਈ ਦੁੱਖ ਤਕਲੀਫ ਨਾ ਹੋਵੇ। ਤੇ ਮੈਂ ਆਸ ਕਰਦਾ ਕਿ ਮੇਰੇ ਸੱਜਣ ਜ਼ਰੂਰ ਇੱਧਰ ਧਿਆਨ ਦੇਣਗੇ। ਜੇ ਕਿਸੇ ਨੂੰ ਇਹ ਲੱਛਣ ਆਉਂਦੇ ਨੇ ਤਾਂ ਕਿਰਪਾ ਕਰਕੇ ਉਹ ਇੱਧਰੋਂ ਆਪ ਇਹ ਵੀਡੀਓ ਜਿਹੜੀਆਂ ਵਿੱਚ ਲੋਡ ਕੀਤੀਆਂ ਨੂੰ ਵੇਖ ਲਵੇ, ਤਾਂ ਉਹ ਇਸ ਰੋਗ ਤੋਂ ਬਚ ਸਕਦੇ ਨੇ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।